ਨਾੜਾਂ ਦਾ ਸੁੰਨ ਹੋ ਜਾਣਾ, ਹਨਾ। ਆਪਾਂ ਨੂੰ ਕਈ ਵਾਰੀ ਪਤਾ ਨਹੀਂ ਲੱਗਦਾ, ਜੁੱਤੀ ਲਹਿ ਕੇ ਡਿੱਗ ਪੈਂਦੀ ਹੈ, ਹਨਾ, ਤੇ ਥੱਲੋਂ ਲੱਤਾਂ ਸੁੰਨ ਹੋ ਜਾਂਦੀਆਂ, ਹਨਾ, ਬਲੱਡ ਸਰਕੂਲੇਸ਼ਨ ਲੋ ਹੋ ਜਾਂਦਾ ਹੈ। ਆਪਾਂ ਕਹਿੰਦੇ ਆ ਵੀ ਲੱਤ ਬਾਂਹ ਸੌਂ ਗਈ, ਹਨਾ। ਉਸ ਦਾ ਅੱਜ ਆਪਾਂ ਬਹੁਤ ਹੀ ਵਧੀਆ ਕਾਰਗਰ ਨੁਸਖਾ ਲੈ ਕੇ ਆਏ ਹਾਂ। ਤੇਲ ਬਣਾਉਣਾ ਦੱਸਾਂਗੇ ਤੁਹਾਨੂੰ, 15 ਦਿਨ ਵਰਤ ਲਿਓ, 101% ਰਿਜ਼ਲਟ ਮਿਲ ਜੂ, ਹਨਾ। ਬਹੁਤ ਹੀ ਵਧੀਆ ਚੀਜ਼ ਹੈ, ਦੇਸੀ ਚੀਜ਼ ਹੈ, ਕੋਈ ਇਹਦਾ ਸਾਈਡ ਇਫੈਕਟ ਨਹੀਂ, ਕੋਈ ਕੈਮੀਕਲ ਨਹੀਂ, ਸਾਰੀਆਂ ਚੀਜ਼ਾਂ ਆਪਣੀ ਰਸੋਈ 'ਚ ਪਈਆਂ, ਕੋਈ ਖਰਚਾ ਨਹੀਂ, ਬਣਾ ਕੇ ਰੱਖ ਲਓ। ਕਦੋਂ ਵੀ ਇਹ ਪ੍ਰੋਬਲਮ ਉੱਠੇ ਆਪਣੇ ਪਰਿਵਾਰ 'ਚ, ਫੈਮਿਲੀ ਮੈਂਬਰ ਨੂੰ ਜਾਂ ਆਪ ਨੂੰ, ਤਾਂ ਇਹ ਤੇਲ 10-15 ਦਿਨ ਵਰਤੋ, ਤੁਹਾਡੀ ਇਹ ਪ੍ਰੋਬਲਮ ਲੱਤਾਂ ਦੀ ਸੁੰਨ ਵਾਲੀ, ਆਪਾਂ ਨੂੰ ਪਤਾ ਨਹੀਂ ਲੱਗਦਾ, ਜੁੱਤੀ ਲਹਿ ਕੇ ਡਿੱਗ ਪੈਂਦੀ ਹੈ ਕਿਸੇ ਵੇਲੇ, ਹਨਾ, ਜਾਂ ਆਪਾਂ ਖੜ੍ਹੇ ਹੁੰਦੇ ਆ ਲੱਤ ਥੱਲੇ ਨਹੀਂ ਲੱਗਦੀ, ਹਨਾ, ਇਹ ਤੁਹਾਡੀ ਪ੍ਰੋਬਲਮ ਦਾ ਜੜੋਂ ਖਾਤਮਾ ਹੋ ਜੂ, ਹਨਾ। ਪੂਰਾ ਵਧੀਆ ਤਰੀਕਾ ਲੈ ਕੇ ਆਏ ਹਾਂ ਆਪਾਂ ਤੇ ਬਹੁਤ ਹੀ ਕਾਰਗਰ ਨੁਸਖਾ ਹੈ, ਘਰੇ ਪਿਆ, ਕਿਤੇ ਆਪਾਂ ਜਾਣਾ ਨਹੀਂ, ਕਿਸੇ ਪੰਸਾਰੀ ਕੋਲੇ ਨਹੀਂ ਜਾਣਾ, ਬਸ ਆਹ ਤੇਲ ਬਣਾ ਕੇ ਰੱਖ ਲਓ। ਬਹੁਤ ਹੀ ਵਧੀਆ ਚੀਜ਼ ਹੈ ਨਾ, ਲਿਖ ਕੇ ਰੱਖ ਲਓ, ਵੀਡੀਓ ਸੇਵ ਕਰਕੇ ਰੱਖ ਲਓ। ਲਓ, ਆਪਾਂ ਤੁਹਾਨੂੰ ਲਿਖਾਉਣੇ ਆ। ਆਪਾਂ ਕੀ ਕਰਨਾ ਹੈ, 200 ਗ੍ਰਾਮ ਤਾਂ ਤੁਸੀਂ ਸਰ੍ਹੋਂ ਦਾ ਤੇਲ ਲੈ ਲਓ, ਠੀਕ ਹੈ। 200 ਗ੍ਰਾਮ ਸਰ੍ਹੋਂ ਦਾ ਤੇਲ ਲੈ ਲਓ, ਵਿੱਚ 15 ਤੋਂ 20 ਲੌਂਗ ਪਾ ਲਓ, ਠੀਕ ਹੈ। ਥੋੜ੍ਹੇ ਥੋੜ੍ਹੇ ਮਾੜਾ ਭੰਨ ਲਓ, ਚਾਹੇ ਵੈਸੇ ਪਾ ਲਓ, ਕੋਈ ਚੱਕਰ ਨਹੀਂ। ਤੇ 10-15 ਕਲੀਆਂ ਲਸਣ ਦੀਆਂ ਪਾ ਲਓ ਵਿੱਚ, ਠੀਕ ਹੈ। 10-15 ਕਲੀਆਂ ਲਸਣ ਦੀਆਂ ਪਾ ਲਓ, ਇੱਕ ਚਮਚ ਤੁਸੀਂ ਮੇਥੀ ਦਾਣੇ ਦਾ ਪਾ ਲਓ, ਠੀਕ ਹੈ, ਤੇ ਇੱਕ ਚਮਚ ਅਜਵੈਣ ਦਾ ਪਾ ਲਓ। ਦੁਬਾਰੇ ਫੇਰ 200 ਗ੍ਰਾਮ ਸਰ੍ਹੋਂ ਦਾ ਤੇਲ ਲੈਣਾ ਆਪਾਂ, 15-20 ਲੌਂਗ ਲੈਣੇ ਆ ਆਪਾਂ, 10-15 ਲਸਣ ਦੀਆਂ ਕਲੀਆਂ ਲੈਣੀਆਂ, ਇੱਕ ਚਮਚ ਮੇਥੀ ਦਾਣੇ ਦਾ ਲੈਣਾ ਤੇ ਇੱਕ ਚਮਚ ਆਪਾਂ ਅਜਵੈਣ ਦਾ ਲੈਣਾ। ਇਹ ਕਾੜ੍ਹਾ ਬਣਾਓ ਚੰਗੀ ਤਰ੍ਹਾਂ ਸਮਾਰ ਕੇ, ਹਨਾ। ਜਦੋਂ ਜਮਾਂ ਤੁਹਾਨੂੰ ਪਤਾ ਲੱਗ ਗਿਆ ਵੀ ਸਾਰੀਆਂ ਚੀਜ਼ਾਂ ਦਾ ਰਸ ਨਿਕਲ ਗਿਆ, ਉਦੋਂ ਇਹ ਛਾਣ ਕੇ ਪੁਣ ਕੇ ਇਹ ਤੇਲ ਰੱਖ ਲਓ। ਜਦੋਂ ਵੀ ਤੁਹਾਡੇ ਇਹ ਪ੍ਰੋਬਲਮ ਹੋਵੇ, ਹਨਾ, ਪਤਾ ਲੱਗੇ ਵੀ ਆਪਣੀ ਲੱਤ ਬਾਂਹ ਸੁੰਨ ਹੁੰਦੀ ਹੈ, ਹਨਾ, ਬਲੱਡ ਸਰਕੂਲੇਸ਼ਨ ਲੋ ਹੋ ਗਿਆ, ਤਾਂ ਆਪਾਂ ਨੂੰ ਉੱਠਣ ਬੈਠਣ ਵੇਲੇ ਪਤਾ ਨਹੀਂ ਲੱਗਦਾ ਵੀ ਆਪਣੀ ਬਾਂਹ ਨਾਲ ਹੈ ਨਹੀਂ, ਲੱਤ ਨਾਲ ਹੈ ਨਹੀਂ। ਕਈ ਵਾਰੀ ਤੁਰਦੇ ਫਿਰਦੇ ਦੀ ਪਤਾ ਨਹੀਂ ਲੱਗਦਾ, ਜੁੱਤੀ ਲਹਿ ਜਾਂਦੀ, ਆਪਾਂ ਨੂੰ ਪਤਾ ਹੀ ਨਹੀਂ ਲੱਗਦਾ, ਹਨਾ, ਪੈਰ ਸੁੰਨ ਹੋ ਜਾਂਦੇ ਆ। ਜਦੋਂ ਇਹ ਤੁਹਾਨੂੰ ਪ੍ਰੋਬਲਮ ਆਵੇ ਤਾਂ ਦੋ ਵਾਰੀ ਮਾਲਿਸ਼ ਕਰ ਲਿਆ ਕਰੋ, ਥੋੜ੍ਹਾ ਜਿਹਾ ਇਹ ਤੇਲ ਗਰਮ ਕਰਕੇ 10-15 ਮਿੰਟ ਮਾਲਿਸ਼ ਕਰ ਲਈ ਉਸੇ ਥਾਂ ਤੇ। ਜੇ ਤੁਹਾਡਾ ਪੈਰ ਸੌਂਦਾ, ਲੱਤ ਸੌਂਦੀ ਹੈ, ਤਾਂ ਤੁਸੀਂ ਦੇਖੋਗੇ 10-15 ਦਿਨ ਮਾਲਿਸ਼ ਕਰੋ, ਕਿੰਨਾ ਵੀ ਤੁਹਾਨੂੰ ਪੁਰਾਣਾ ਮੰਨ ਲਓ ਇਹ ਪ੍ਰੋਬਲਮ ਹੈ ਸੁੰਨ ਹੋਣ ਦੀ ਲੱਤਾਂ ਬਾਹਾਂ, ਤਾਂ 101% ਤੁਹਾਨੂੰ ਰਿਜ਼ਲਟ ਮਿਲੂਗਾ। ਡਾਕਟਰ ਕੋਲੇ ਜਾਣ ਦੀ ਲੋੜ ਨਹੀਂ। 15-20 ਦਿਨਾਂ ਦੇ ਵਿੱਚ ਵਿੱਚ ਤੁਹਾਡੀ ਇਹ ਜਿਹੜੀ ਪ੍ਰੋਬਲਮ ਹੈ ਜੜੋਂ ਖਤਮ ਹੋ ਜੂਗੀ, ਲੱਤਾਂ ਬਾਹਾਂ ਵਧੀਆ ਰਹਿਣ ਲੱਗ ਜਾਣਗੀਆਂ, ਮੁੜ ਕੇ ਸੁੰਨ ਨਹੀਂ ਹੁੰਦੀਆਂ ਨਾੜਾਂ, ਹਨਾ। ਬਹੁਤ ਹੀ ਵਧੀਆ ਤਰੀਕਾ, ਦੇਸੀ ਤਰੀਕਾ, ਕੋਈ ਇਹਦਾ ਸਾਈਡ ਇਫੈਕਟ ਨਹੀਂ, ਕੋਈ ਕੈਮੀਕਲ ਨਹੀਂ। ਚਾਹੇ ਤੁਸੀਂ ਕਿੰਨੀਆਂ ਦਵਾਈਆਂ ਲੈ ਕੇ ਥੱਕ ਗਏ ਜਾਂ ਹਾਲੇ ਕੋਈ ਦਵਾਈ ਲਈ ਨਹੀਂ ਸੋਚਦੇ ਹੋ, ਪਰ ਆਹ ਨੁਸਖਾ ਜ਼ਰੂਰ ਵਰਤ ਕੇ ਦੇਖਿਓ। ਜੇ ਆਪਣੀ ਫੈਮਿਲੀ ਮੈਂਬਰ ਚੋਂ ਜਾਂ ਆਪਣੇ ਯਾਰ ਦੋਸਤ ਨੂੰ ਇਹ ਪ੍ਰੋਬਲਮ ਹੈ ਤਾਂ ਉਹਦੇ ਨਾਲ ਵੀਡੀਓ ਜ਼ਰੂਰ ਸ਼ੇਅਰ ਕਰੋ, ਗਾਂਹ ਪਤਾ ਲੱਗ ਜਾਂਦਾ ਵੀ ਆਹ ਦੇਸੀ ਚੀਜ਼ ਆ ਭਾਈ, ਇਹਦੇ ਨਾਲ ਆਹ ਨਾੜਾਂ ਦੀ ਸੁੰਨ ਹੈ ਜਾਂ ਕੋਈ ਹੱਥ ਪੈਰ ਸੁੰਨ ਹੁੰਦੇ ਆ, ਪਤਾ ਨਹੀਂ ਲੱਗਦਾ ਆਪਾਂ ਨੂੰ, ਤਾਂ ਬਹੁਤ ਹੀ ਵਧੀਆ ਛੇਤੀ ਰਿਜ਼ਲਟ ਮਿਲਦਾ ਇਹਦਾ, ਹਨਾ।
ਕੈਮੀਕਲ ਲੈਣ ਤੋਂ ਪਹਿਲਾਂ ਜਾਂ ਕੋਈ ਡਾਕਟਰ ਤੋਂ ਖਰਚਾ ਕਰਨ ਤੋਂ ਪਹਿਲਾਂ ਆਹ ਆਪਣੀ ਫ੍ਰੀ ਵਾਲੀ ਚੀਜ਼ ਆਪਾਂ ਵਰਤ ਕੇ ਦੇਖ ਲਈਏ ਤੇ ਬਹੁਤ ਹੀ ਇਹਦੇ ਨਾਲ ਵਧੀਆ ਰਿਜ਼ਲਟ ਮਿਲਦਾ। ਰਸੋਈ 'ਚ ਪਈ ਹੈ, ਕਿਤੇ ਆਪਾਂ ਨੂੰ ਜਾਣ ਦੀ ਲੋੜ ਨਹੀਂ। ਦੁਬਾਰੇ ਫੇਰ ਰਿਪੀਟ ਕਰ ਦਿੰਦੇ ਆ, ਨਾੜਾਂ ਦਾ ਸੁੰਨ ਹੋਣਾ, ਜੁੱਤੀ ਲਹਿ ਕੇ ਡਿੱਗ ਪੈਂਦੀ, ਆਪਾਂ ਨੂੰ ਪਤਾ ਨਹੀਂ ਲੱਗਦਾ, ਲੱਤ ਬਾਂਹ ਦਾ ਕਈ ਵਾਰੀ ਐਂ ਹੁੰਦਾ ਆਪਣੇ ਨਾਲ ਹੀ ਹੈ ਨਹੀਂ ਯਾਰ, ਪਤਾ ਨਹੀਂ ਲੱਗਦਾ, ਸੁੰਨ ਹੋ ਜਾਂਦੀਆਂ। ਉਹਦੇ ਵਾਸਤੇ ਨਾ 200 ਗ੍ਰਾਮ ਆਪਾਂ ਤੇਲ ਬਣਾਉਣਾ ਦੱਸਦੇ ਆ ਤੁਹਾਨੂੰ। ਸਰ੍ਹੋਂ ਦਾ ਤੇਲ ਲੈਣਾ 200 ਗ੍ਰਾਮ, 15-20 ਲੌਂਗ ਲੈਣੇ ਆ, 10-15 ਲਸਣ ਦੀਆਂ ਕਲੀਆਂ ਲੈਣੀਆਂ, ਇੱਕ ਚਮਚ ਮੇਥੀ ਦਾਣੇ ਦਾ ਲੈਣਾ, ਇੱਕ ਚਮਚ ਅਜਵਾਇਣ ਦਾ ਲੈਣਾ। ਇਹਨਾਂ ਨੂੰ ਚੰਗੀ ਤਰ੍ਹਾਂ ਕਾੜੋ ਸਮਾਰ ਕੇ ਸਰ੍ਹੋਂ ਦੇ ਤੇਲ ਦੇ ਵਿੱਚ। ਜਦੋਂ ਪਤਾ ਲੱਗ ਜੇ ਵੀ ਇਹਦੇ ਵਿੱਚ ਅਸਰ ਆ ਗਿਆ, ਉਦੋਂ ਬਾਅਦ ਛਾਣ ਕੇ ਪੁਣ ਕੇ ਇਹ ਕਿਸੇ ਸੇਫ ਭਾਂਡੇ ਡੱਬੀ 'ਚ ਪਾ ਕੇ ਰੱਖ ਲਓ ਤੇਲ। ਜਦੋਂ ਤੁਹਾਨੂੰ ਪ੍ਰੋਬਲਮ ਆਵੇ ਜਾਂ ਕਿਸੇ ਪਰਿਵਾਰ 'ਚ ਫੈਮਿਲੀ ਮੈਂਬਰ ਨੂੰ ਆਵੇ ਤਾਂ 10-15 ਦਿਨ ਮਾਲਿਸ਼ ਕਰੋ, ਇਹ ਤੁਹਾਡੀ ਪ੍ਰੋਬਲਮ ਜੜੋਂ ਖਤਮ ਹੋ ਜੂ। ਬਹੁਤ ਹੀ ਵਧੀਆ ਚੀਜ਼ ਹੈ, ਦੇਸੀ ਚੀਜ਼ ਹੈ, ਰਿਜ਼ਲਟ 101% ਮਿਲੂਗਾ, ਵਰਤ ਕੇ ਦੇਖਿਓ। ਓਕੇ ਜੀ।